ਸੋਰਠ ਮਹੱਲਾ ਪੰਜਵਾ। ਅਵਨਾਸੀ ਜੀਅਨ ਕੋ ਦਾਤਾ।
ਹੇ ਮਹਾਰਾਜ, ਸਾਰਿਆਂ ਜੀਆਂ ਦਾ ਤੂੰ ਦਾਤਾ ਹੈ, ਫੇਰ ਨਾਸ ਤੋਂ ਰਹਿਤ ਹੈ, ਸਦਾ ਸਦਾ ਕਾਇਮ ਰਹਿਣ ਵਾਲਾ ਹੈ। ਜਿਵੇਂ ਇੱਕ ਦਾਤੇ ਮਰ ਜਾਂਦੇ ਹੈ, ਮਗਰੋਂ ਛੇਤਰ ਖਾਲੀ ਰਹਿ ਜਾਂਦੇ ਹੈ, ਇਉਂ ਨਹੀਂ ਤੂੰ ਅਬਿਨਾਸੀ ਹੈ ਤੇ ਸਾਰਿਆਂ ਜੀਆਂ ਨੂੰ ਦਾਤਾਂ ਦੇਣ ਵਾਲਾ ਹੈ।
ਸਿਮਰਤ ਸਭ ਮਲ ਖੋਈ।
ਜਿਹੜੇ ਜਿਹੜੇ ਆਪ ਦਾ ਮਹਾਰਾਜ Simran ਕਰਦੇ ਹੈ, ਉਹਨਾਂ ਦੀ ਸਾਰੀ ਮੈਲ ਅਵਿਦਿਆ ਦੀ, ਪਾਪਾਂ ਦੀ ਖੋ ਦਿੰਦੇ, ਉਹ ਗਵਾ ਦਿੱਤੀ ਹੈ ਆਪ ਨੇ।
ਗੁਣ ਨਿਧਾਨ ਭਗਤਨ ਕੋ ਬਰਤਨ।
ਆ ਮਹਾਰਾਜ ਗੁਣਾਂ ਦੇ ਖਜ਼ਾਨੇ ਹੋ। ਭਗਤਾਂ ਨੇ ਆਪ ਦੇ ਨਾਲ ਵਰਤਾਵਾ ਪਾਇਆ, ਆਪ ਦੇ ਨਾਲ ਹੀ ਸਾਂਝ ਪਿਆਰੀ ਹੈ ਭਗਤਾਂ ਦੀ। ਹਰ ਵਕਤ ਆਪ ਦੇ ਵਿੱਚ ਹੀ ਮਿਲੇ ਰਹਿੰਦੇ ਹਨ ਭਜਨ ਬੰਦਗੀ 'ਚ।
ਬਿਰਲਾ ਪਾਵੈ ਕੋਈ।
ਇਹ ਭਗਤਾਂ ਵਾਲੀ ਰਹਿਣੀ ਨੂੰ ਕੋਈ ਕੋਈ ਬਿਰਲਾ ਹੀ ਪਾਵੇਗਾ, ਨਹੀਂ ਸਾਰੇ ਲੋਕ ਹੋਰ ਪਾਸੇ ਫਸੇ ਹੋਏ ਹੈ, ਕੋਈ ਬਿਰਲਾ ਭਗਤਾਂ ਦੀ ਸੰਗਤ ਪਾਉਂਦਾ ਹੈ।
ਮੇਰੇ ਮਨ ਜਪ ਗੁਰ ਗੋਪਾਲ ਪ੍ਰਭ ਸੋਈ।
ਹੇ ਮੇਰੇ ਮਨਾ, ਤੂੰ ਤਾਂ ਜਪਿਆ ਕਰਨਾ। Guru_Nanak_Dev ਸਾਹਿਬ ਗੋਪਾਲ ਅਕਾਲ ਪੁਰਖ ਹੈ ਤੇ ਗੋਪਾਲ ਅਕਾਲ ਪੁਰਖ ਪ੍ਰਭ ਸੋਈ ਗੁਰੂ ਨਾਨਕ ਰੂਪ ਹੈ।
ਜਾ ਕੀ ਸਰਨ ਪਿਆ ਸੁਖ ਪਾਈਐ।
ਜਿਸ ਗੁਰੂ ਨਾਨਕ ਦੇਵ ਜੀ ਦੀ ਸ਼ਰਨ ਪੈਣੇ ਕਰਕੇ ਸੁਖ ਸਰੂਪ ਨੂੰ ਪਾ ਲਈਦਾ ਹੈ, ਉਹ ਸੁਖ ਪਾਈਦਾ ਹੈ।
ਬਾਹੁੜ ਦੂਖ ਨਾ ਹੋਈ।
ਜਿਸ ਆਤਮ ਆਨੰਦ ਦੀ ਪ੍ਰਾਪਤੀ ਕਰਕੇ ਮੁੜ ਕੇ ਦੁੱਖ ਨਹੀਂ ਹੁੰਦਾ, ਸਦਾ ਆਨੰਦ ਦੇ ਸਹਿਤ ਰਹੀਦਾ ਹੈ।
ਰਹਾਉ। ਵੱਡ ਭਾਗੀ ਸਾਧ ਸੰਗ ਪ੍ਰਾਪਤ।
ਬਹੁਤ ਉੱਤਮ ਭਾਗਾਂ ਵਾਲਿਆਂ ਨੂੰ ਮਹਾਰਾਜ ਸਾਹਿਬ ਦੀ ਸੰਗਤ ਪ੍ਰਾਪਤ ਹੁੰਦੀ ਹੈ।
ਤਿਨ ਭੇਟਤ ਦੁਰਮਤ ਖੋਈ।
ਉਹ ਸੰਗਤ ਦੇ ਨਾਲ ਮਿਲਣੇ ਕਰਕੇ ਜਿਹੜੀ ਖੋਟੀ ਮੱਤ ਹੈ, ਸ਼ਰਾਬਾਂ ਪੀਣੀਆਂ, ਭੈੜੇ ਕੰਮ ਕਰਨੇ, ਉਹਨਾਂ ਦੀ ਦੁਰਮਤ ਸਾਰੀ ਖੋਈ ਜਾਂਦੀ ਹੈ। ਸੰਗਤ ਦਾ ਫਲ ਇਹੋ ਹੈ, ਕੋਈ ਸੰਗਤ ਦਾ ਅਸਰ ਹਟ ਜਾਂਦਾ ਤੇ ਲਾਇਕ ਜੀਵਨ ਵਾਲੇ ਬਣ ਜਾਈਦਾ ਹੈ।
ਤਿਨ ਕੀ ਧੂਰ ਨਾਨਕ ਦਾਸ ਬਾਛੈ।
ਸਤਿਗੁਰੂ ਜੀ ਕਹਿੰਦੇ ਉਹਨਾਂ ਦੀ ਧੂੜੀ ਦੇ ਤਾਂ ਹੀ ਦਾਸ ਬਣ ਕੇ ਬਾਂਛਾ ਚਾਹਣਾ ਕਰੀਏ,
ਜਿਨ ਹਰ ਨਾਮ ਹਿਰਦੈ ਪਰੋਈ।
ਜਿਨ੍ਹਾਂ ਨੂੰ ਪਰਮੇਸ਼ਰ ਦੇ ਨਾਮ ਨੂੰ ਹਿਰਦੇ 'ਚ ਜਿਵੇਂ ਹਾਰ ਪਰੋ ਲਈਦਾ, ਇਸ ਪ੍ਰਕਾਰ ਦੇ 'ਚ ਸਾਹਾਂ ਰੂਪੀ ਤਾਗੇ 'ਚ ਪਰੋਇਆ ਪਰਮੇਸ਼ਰ ਦੇ ਨਾਮ ਨੂੰ, ਧੰਨ ਉਹਨਾਂ ਦਾ ਜੀਵਨ ਹੈ ਸੰਸਾਰ ਵਿੱਚ।
ਵੱਡ ਭਾਗੀ ਸਾਧ
ਸਾਧ ਸੰਗ ਪ੍ਰਾਪਤ ਤਿਨ ਭੇਟਤ ਦੁਰਮਤ ਖੋਈ, ਤਿਨ ਕੀ ਧੂਰ ਨਾਨਕ ਦਾਸ ਬੰਛ, ਜਿਨ ਹਰ ਨਾਮ ਹਿਰਦੈ ਪਰੋਈ।
ਭੇਟਤ ਦਾਸ ਬਾਛੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।